ਜੈਕਾਰਾ ਮਾਂ ਸ਼ੇਰਾਂ ਵਾਲੀ ਦਾ। ਬੋਲ ਸਾਚੇ ਦਰਬਾਰ ਕੀ ਜੈ। ਜੈਕਾਰਾ ਮਾਂ ਨੈਣਾ ਦੇਵੀ ਦਾ। ਬੋਲ ਸਾਚੇ ਦਰਬਾਰ ਕੀ ਜੈ।
ਜੈਕਾਰਾ ਠੰਡੇ ਝੋਲੇ ਵਾਲੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਜੈਕਾਰਾ ਠੰਡੇ ਪਾਣੀ ਵਾਲੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਸ੍ਰੀ ਸਨਾਤਨ ਧਰਮ ਜਾਗਰਣ ਮੰਡਲ ਕੁਰਾਲੀ ਵੱਲੋਂ ਅੱਜ ਕੁਰਾਲੀ ਦੇ ਰੇਲਵੇ ਸਟੇਸ਼ਨ ਤੇ ਠੰਡੇ ਪਾਣੀ ਦਾ ਪ੍ਰਬੰਧ ਕੀਤਾ ਗਿਆ ਹੈ ਤੇ ਗੱਲਬਾਤ ਵੀ ਕਰਦੇ ਸਟੇਸ਼ਨ ਮਾਸਟਰ ਜੀ ਨਾਲ। ਸਰ, ਕੀ ਕਹਿਣਾ ਚਾਹੁੰਦੇ ਹੋ? ਕਾਫੀ ਦੇਰ ਤੋਂ ਲੋੜ ਸੀ ਤੇ ਚੰਗਾ ਉਪਰਾਲਾ ਕੀਤਾ ਗਿਆ ਜਾਗਰਣ ਮੰਡਲੀ ਵੱਲੋਂ।
मैं श्री सनातन धर्म जागरण मंडल कुराली का बहुत बहुत धन्यवाद करता हूं कि इन्होंने ठंडे पानी की व्यवस्था की। यहाँ पर काफी दिनों से ठंडे पानी की जरूरत थी, मतलब यात्रियों के लिए इन्होंने बहुत अच्छा काम किया है। बस यही मेरा, इसके लिए मैं इन सबका बहुत धन्यवाद देता हूँ, पूरी मंडली को।
ਸਰ, ਆਪਣੀ ਮੰਡਲੀ ਦਾ ਨਾਮ ਦੱਸਿਓ ਤੇ ਦੱਸਿਓ ਕਿਸ ਤਰ੍ਹਾਂ ਤੁਹਾਡੇ ਦਿਮਾਗ 'ਚ ਆਇਆ ਵੀ ਇੱਥੇ ਪਾਣੀ ਦੀ ਜ਼ਰੂਰਤ ਹੈ।
ਸ੍ਰੀ ਸਨਾਤਨ ਧਰਮ ਜਾਗਰਣ ਮੰਡਲ ਕੁਰਾਲੀ, ਸਭ ਨੂੰ ਪ੍ਰਣਾਮ। ਦੇਖੋ, ਐਦਾਂ ਹੈ ਵੀ ਸਭ ਤੋਂ ਬੜਾ ਪੁੰਨ ਪਾਣੀ ਦਾ ਮੰਨਿਆ ਜਾਂਦਾ ਹੈ। ਅਸੀਂ ਇੱਕ ਜਾਗਰਣ ਕਰਵਾਉਂਦੇ ਕਰਵਾਉਂਦੇ, ਦੀਪ ਨੇ ਸ਼ੁਰੂ ਕੀਤਾ, ਠੀਕ ਹੈ, ਅਸੀਂ ਨਾਲ ਜੁੜੇ। ਜਾਗਰਣ ਕਰਵਾਉਂਦੇ ਕਰਵਾਉਂਦੇ ਹੁਣ ਅਸੀਂ ਇਹ ਸੋਚਦੇ ਹਾਂ ਵੀ ਚਲੋ ਜੇ ਮਹਾਮਾਈ ਇੰਨਾ ਦੇ ਰਹੀ ਹੈ, ਹੁਣ ਅਸੀਂ ਥੋੜਾ ਜਿਹਾ ਹੋਰ ਕੁਝ ਵਧੀਆ ਕਰਕੇ, ਜਿਵੇਂ ਪਹਿਲਾਂ ਵੀ ਕਰਦੇ ਆ ਰਹੇ ਹਾਂ, ਵੀ ਇਹੋ ਜਿਹਾ ਕੰਮ ਕਰੀਏ ਜੋ ਸਦੀਆਂ ਤੱਕ ਲੋਕਾਂ ਦੇ ਕੰਮ ਆਵੇ। ਠੀਕ ਹੈ ਜੀ। ਜਿਵੇਂ ਕਿ ਹੁਣ ਪਾਣੀ ਦਾ ਪ੍ਰਬੰਧ ਕੀਤਾ, ਅਸੀਂ ਖੁਦ ਨੂੰ, ਸਾਨੂੰ ਜੇ ਅਸੀਂ ਕਦੇ ਆਉਂਦੇ ਆ, ਪਾਣੀ ਦੀ ਲੋੜ ਪੈਂਦੀ ਹੈ। ਸ਼ਾਮ ਨੂੰ ਉਰੇ ਲੋਕ ਸੈਰ ਕਰਨ ਵੀ ਆਉਂਦੇ ਆ, ਸਭ ਨੂੰ ਪਾਣੀ ਦੀ ਜ਼ਰੂਰਤ ਹੈ। ਤਾਂ ਮੈਂ ਸਭ ਨੂੰ ਆਹੀ ਕਹੂੰਗਾ ਵੀ ਕੋਈ ਵੀ ਇੱਧਰ ਉੱਧਰ ਖਰਚਾ ਕਰਨ ਨਾਲੋਂ ਆਪਣੇ ਸ਼ਹਿਰ ਨੂੰ ਕੁਛ ਨਾ ਕੁਛ ਤੁਸੀਂ ਭੇਂਟ ਕਰੋ, ਸੋ that ਕਿ ਉਹ ਕੰਮ ਆਵੇ ਕਿਸੇ ਦੇ, ਇੱਕ ਦਿਨ ਲਈ ਨਹੀਂ, ਸਦਾ ਲਈ।
ਕਹਿੰਦੇ ਨੇ ਕਿ ਪਾਣੀ ਇੱਕ ਅਜਿਹੀ ਚੀਜ਼ ਹੈ, ਜੇਕਰ ਕਿਸੇ ਨੂੰ ਪਾਣੀ ਪਿਆ ਦਈਏ ਤਾਂ ਉਹ ਜ਼ਰੂਰ ਦੁਆਵਾਂ ਦਿੰਦਾ ਹੈ। ਬਿੰਟਾ ਜੀ, ਕੀ ਕਹਿਣਾ ਚਾਹੁੰਦੇ ਹੋ? ਚੰਗਾ ਪ੍ਰਬੰਧ ਕੀਤਾ ਗਿਆ ਹੈ।
ਜੀ ਹਾਂ, ਬਿਲਕੁਲ ਜੀ। ਸ੍ਰੀ ਸਨਾਤਨ ਧਰਮ ਜਾਗਰਣ ਮੰਡਲ ਕੁਰਾਲੀ ਦੁਆਰਾ ਇਹ ਉਪਰਾਲਾ ਕੀਤਾ ਗਿਆ ਤੇ ਅਸੀਂ ਸਟੇਸ਼ਨ ਮਾਸਟਰ ਜੀ ਦਾ, ਸਾਰੇ ਇਹਨਾਂ ਦੇ ਸਟਾਫ ਦਾ ਬਹੁਤ ਧੰਨਵਾਦ ਕਰਦੇ ਹਾਂ ਜੀ। ਇਹਨਾਂ ਨੇ ਸਾਡੇ ਨਾਲ ਇੱਥੇ ਮੋਢੇ ਨਾਲ ਮੋਢਾ ਜੋੜ ਕੇ ਜੋ ਯਾਤਰੀਆਂ ਦੇ ਲਈ ਸੇਵਾ ਕੀਤੀ ਹੈ, ਅਸੀਂ ਬਹੁਤ ਧੰਨਵਾਦ ਕਰਦੇ ਹਾਂ ਇਹਨਾਂ ਦਾ ਵੀ ਤੇ ਇਹ ਸਾਰੇ ਮੈਂਬਰਸ ਦਾ ਵੀ ਜੋ ਸ੍ਰੀ ਸਨਾਤਨ ਧਰਮ ਜਾਗਰਣ ਮੰਡਲ ਕੁਰਾਲੀ ਦੇ ਹੈ, ਇਹਨਾਂ ਦਾ ਵੀ ਧੰਨਵਾਦ ਕਰਦੇ ਹਾਂ। Thanks lot.
ਕਿੰਨੇ ਲੀਟਰ ਦਾ ਜਿਹੜਾ ਫਰਿੱਜ ਲੱਗਿਆ ਉਰੇ ਤੇ ਉਹਦੇ ਬਾਰੇ ਜਾਣਕਾਰੀ ਦਿਓ, ਕਿਸ ਤਰ੍ਹਾਂ ਧਿਆਨ ਚ ਆਇਆ?
150 ਲੀਟਰ ਦਾ ਇੱਥੇ ਆਪਾਂ ਫਰਿੱਜ ਲਾਇਆ ਹੈ ਤੇ ਇਹਦੇ ਵਿੱਚ ਜਿਵੇਂ ਹੁਣ ਤੁਹਾਨੂੰ ਪਤਾ ਹੀ ਹੈ ਕਿ ਪਿੱਛੇ ਗਰਮੀ ਕਰਕੇ ਪਾਣੀ ਦੀ ਦਿੱਕਤ ਬਹੁਤ ਆ ਰਹੀ ਸੀ ਲੋਕਾਂ ਨੂੰ, ਹਨਾ। ਉਹਦੇ ਕਰਕੇ ਹੁਣ ਬਹੁਤ ਪਾਣੀ ਦੀ ਜ਼ਰੂਰਤ ਸੀਗੀ, ਤਾਂ ਉਹਦੇ ਕਰਕੇ ਹੁਣ ਸਾਨੂੰ ਸਾਡੇ ਮੰਡਲ ਨੇ ਸਲਾਹ ਕੀਤੀ ਕਿ ਆਪਾਂ ਨੂੰ ਵਾਟਰ ਕੂਲਰ ਦਾ ਅਰੇਂਜਮੈਂਟ ਕਰਨਾ ਚਾਹੀਦਾ ਹੈ ਰੇਲਵੇ ਸਟੇਸ਼ਨ ਤੇ, ਕਿ ਜੋ ਯਾਤਰੀ ਹੈ ਇੱਧਰ ਮਾਂ ਨੈਣਾ ਦੇਵੀ ਦੇ ਅਨੰਦਪੁਰ ਸਾਹਿਬ ਹੁੰਦੇ ਹੋਏ ਇੱਧਰ ਨੂੰ ਜਾਂਦੇ ਨੇ, ਕਿ ਉਹਨਾਂ ਨੂੰ ਪਾਣੀ ਦੀ ਬਹੁਤ ਜ਼ਰੂਰਤ ਹੈ।
ਜੋ ਤੁਹਾਡੀ ਜਾਗਰਣ ਮੰਡਲੀ ਹੈ, ਉਹਦੇ ਵੱਲੋਂ ਹੋਰ ਕੀ ਕੀ ਉਪਰਾਲੇ ਕੀਤੇ ਜਾਂਦੇ ਨੇ?
ਸਾਡੇ ਮੰਡਲੀ ਵੱਲੋਂ ਹੋਰ ਵੀ ਅੱਗੇ ਉਪਰਾਲੇ ਕੀਤੇ ਜਾਣਗੇ। ਪਹਿਲਾਂ ਸਭ ਤੋਂ ਸਾਡਾ ਜਾਗਰਣ ਕਰਵਾਉਂਦੇ ਨੇ ਦੁਸਹਿਰਾ ਗਰਾਊਂਡ ਦੇ ਵਿੱਚ, ਤੇ ਹਰੇਕ ਸਾਲ ਵੱਧ ਤੋਂ ਵੱਧ ਅਸੀਂ ਸਹਿਯੋਗ ਕਰਦੇ ਨੇ ਉਹਦੇ ਵਿੱਚ ਕਿ ਵੱਧ ਤੋਂ ਵੱਧ ਹੋਵੇ ਸਾਡਾ ਜਾਗਰਣ। ਹਰੇਕ ਕੁਰਾਲੀ ਦੇ ਸਹਿਯੋਗ ਨਾਲ ਵੱਧ ਤੋਂ ਵੱਧ ਅਸੀਂ ਅੱਗੇ ਵੀ ਉਪਰਾਲੇ ਕਰਦੇ ਰਵਾਂਗੇ ਕਿ ਹੋਰ ਵੀ ਸਾਨੂੰ ਜੋ ਵੀ ਲੱਗਿਆ ਕਿ ਕੁਰਾਲੀ ਦੇ ਲਈ ਲੋੜਵੰਦ ਹੈ ਤਾਂ ਅਸੀਂ ਵੱਧ ਤੋਂ ਵੱਧ ਆਪਣੇ ਉਪਰਾਲੇ ਕਰਾਂਗੇ।
ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਏਦਾਂ ਜਿਵੇਂ ਅੱਜ ਇਹ ਉਪਰਾਲਾ ਇਸ ਕਰਕੇ ਕੀਤਾ ਗਿਆ, ਜਿਵੇਂ ਅੱਜ 15 ਅਗਸਤ ਹੈ, ਠੀਕ ਹੈ, ਉਹਨੂੰ ਮੱਦੇਨਜ਼ਰ ਰੱਖਦੇ ਹੋਏ ਸਭ ਦਾ ਕਦੇ ਪੂਰੀ ਟੀਮ ਪਲੈਨਿੰਗ ਕਰ ਰਹੀ ਸੀ, ਸਭ ਨੇ ਪੈਸੇ ਪਾਏ, ਸ਼ਹਿਰ ਵਾਸੀਆਂ ਨੇ ਵੀ ਇਹ 'ਚ ਯੋਗਦਾਨ ਦਿੱਤਾ। ਉਹਨੂੰ ਮੱਦੇਨਜ਼ਰ ਰੱਖਦੇ ਹੋਏ ਵੀ ਅੱਜ ਇੱਕ ਵਧੀਆ ਕੰਮ ਸੁਤੰਤਰਤਾ ਦਿਵਸ ਮਨਾਉਂਦੇ ਹੋਏ ਸਾਡਾ ਮਕਸਦ ਇਹੀ ਹੈ ਵੀ ਅਸੀਂ ਸੁਤੰਤਰਤਾ ਦਿਵਸ ਏਦਾਂ ਮਨਾਈਏ ਕਿ ਸਭ ਨੂੰ ਯਾਦ ਰਹੇ ਅੱਜ ਦਾ ਦਿਨ। ਤੇ ਸਾਡੇ ਜਾਗਰਣ ਮੰਡਲ ਵੱਲੋਂ ਹੋਰ ਵੀ ਬਹੁਤ ਸਾਰੇ ਨਵੇਂ ਉਪਰਾਲੇ ਆ ਰਹੇ ਹੈ। ਅਸੀਂ ਸ਼ਹਿਰ ਵਾਸੀਆਂ ਨੂੰ ਇਹੀ ਉਮੀਦ ਕਰਦੇ ਹਾਂ, ਅਪੀਲ ਵੀ ਕਰਦੇ ਹਾਂ ਵੀ ਤੁਸੀਂ ਸਾਡੇ ਨਾਲ ਜੁੜੋ। ਸਾਡੇ ਗਰੁੱਪ 'ਚ ਕੋਈ ਵੀ ਪ੍ਰਧਾਨਗੀ ਵਾਲਾ ਕੋਈ ਸੀਨ ਨਹੀਂ, ਨਾ ਕੋਈ ਪ੍ਰਧਾਨ ਹੈ। ਕੋਈ ਵੀ ਆਵੇ, ਆਪਣਾ ਯੋਗਦਾਨ ਪਾਵੇ, ਜਾਂ ਜਿਵੇਂ ਕਿ ਉਹਨਾਂ ਨੇ ਪੈਸੇ ਨਾਲ ਕਰਨਾ ਹੈ, ਬਿਨਾਂ ਪੈਸੇ ਤੋਂ ਵੀ ਕਰਨਾ ਹੈ, ਗਿਆਨ ਨਾਲ। ਗਿਆਨ ਬਹੁਤ ਬੜੀ ਚੀਜ਼ ਹੈ। ਤਾਂ ਮੈਂ ਚਾਹੁੰਦਾ ਵੀ ਹਰ ਕੋਈ ਆਪਣਾ ਗਿਆਨ ਵੰਡੇ ਤੇ ਇੱਕ ਦੂਸਰੇ ਨੂੰ ਗਿਆਨ ਨਾਲ ਅੱਗੇ ਵਧਾਵੇ।
ਸਰ, ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਵਾਟਰ ਕੂਲਰ ਜੋ ਲਗਾਇਆ ਗਿਆ ਉਹ ਕਿਸ ਤਰ੍ਹਾਂ ਯੋਜਨਾ ਬਣੀ ਹੈ, ਸਾਰੀ ਸਲਾਹ ਦੱਸਿਓ ਕਿਸ ਤਰ੍ਹਾਂ ਹੋਇਆ।
ਮੈਂ ਤਾਂ ਏਦਾਂ ਹੋਈ ਜੀ ਭਾਜੀ, ਅਸੀਂ ਰਾਤ ਨੂੰ ਉਰੇ ਸੈਰ ਕਰ ਰਹੇ ਸੀਗੇ। ਸਾਡੇ ਵਿੱਚ ਇੱਕ ਸੰਦੀਪ ਭਾਜੀ ਨੇ ਜੋ ਕਿ ਰੇਲਵੇ ਦੇ ਸਟਾਫ ਨੇ, ਉਹਨਾਂ ਕਿਹਾ ਉਰੇ ਪਾਣੀ ਦੀ ਬਹੁਤ ਜ਼ਿਆਦਾ ਲੋੜ ਪੈਂਦੀ ਹੈ ਲੋਕਾਂ ਨੂੰ, ਤੇ ਇਸ ਕਰਕੇ ਆਪਾਂ ਨੇ ਸੋਚਿਆ ਕਿ ਫਿਰ ਅਸੀਂ ਮੰਡਲ ਦੇ ਵਿੱਚ ਬੈਠ ਕੇ ਸਲਾਹ ਕਰੀ ਕਿ ਏਦਾਂ ਏਦਾਂ ਕਰਕੇ ਸਟੇਸ਼ਨ ਦੇ ਵਿੱਚ ਪਾਣੀ ਦੀ ਵਿਵਸਥਾ ਨਹੀਂ ਹੈਗੀ ਹੈ, ਤਾਂ ਆਪਾਂ ਉਹ ਕਰੀਏ। ਤਾਂ ਸਾਰੇ ਸਟੇਸ਼ਨ ਵਾਸੀਆਂ ਦਾ, ਸਾਰੇ ਇਹਨਾਂ ਦੇ ਮੈਂਬਰਾਂ ਦਾ, ਜਿੰਨੇ ਵੀ ਸਟੇਸ਼ਨ ਮਾਸਟਰ ਹੋ ਗਏ, ਸਾਰਿਆਂ ਦਾ ਇਹਦੇ ਵਿੱਚ ਸਹਿਯੋਗ ਹੈ, ਸਾਰੇ ਕੁਰਾਲੀ ਸ਼ਹਿਰ ਦਾ ਸਹਿਯੋਗ ਹੈ, ਨਾਲੇ ਸਾਰੇ ਮੰਡਲ ਦਾ ਸਹਿਯੋਗ ਹੈ। ਇਹ ਸਾਰੇ ਸ਼ਹਿਰ ਦੇ ਪੈਸੇ ਨਾਲ ਹੀ ਲੱਗਿਆ, ਇਹਦੇ ਵਿੱਚ ਸ੍ਰੀ ਸਨਾਤਨ ਧਰਮ ਮੂਹਰੇ ਨਹੀਂ ਹੈਗਾ, ਇਹ ਸ਼ਹਿਰ ਦੇ ਪੈਸੇ ਨਾਲ ਲੱਗਿਆ ਜੀ। ਤੇ ਸਾਰਿਆਂ ਦਾ ਮੈਂ ਬਹੁਤ ਦਿਲੋਂ ਧੰਨਵਾਦ ਕਰਦਾ ਹਾਂ ਤੇ ਏਦਾਂ ਹੀ ਵੱਧ ਚੜ੍ਹ ਕੇ ਆਪਾਂ ਇੱਕ ਤੇ ਇੱਕ ਨਿਊ ਤੇ ਨਿਊ ਚੀਜ਼ਾਂ ਕਰਦੇ ਰਵਾਂਗੇ। ਬਾਕੀ ਕੋਸ਼ਿਸ਼ ਤਾਂ ਇਹੀ ਹੋਊਗੀ, ਕਰਾਣੇ ਵਾਲੀ ਮਾਤਾ ਰਾਣੀ ਹੈ। ਜੈ ਮਾਤਾ ਦੀ।
ਤੇ ਜ਼ਰੂਰ ਜੋ ਮੰਡਲ ਵੱਲੋਂ ਇੱਕ ਚੰਗਾ ਉਪਰਾਲਾ ਕੀਤਾ ਗਿਆ ਹੈ ਤੇ ਪਾਣੀ ਦਾ ਜੋ ਠੰਡੇ ਪਾਣੀ ਦਾ ਰੇਲਵੇ ਸਟੇਸ਼ਨ ਕੁਰਾਲੀ ਤੇ ਪ੍ਰਬੰਧ ਕੀਤਾ ਗਿਆ ਹੈ ਤੇ ਜ਼ਰੂਰ ਇਹਨਾਂ ਦੀ ਤਾਰੀਫ ਕਰਨੀ ਬਣਦੀ ਹੈ ਤੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਜੈ ਮਾਤਾ ਦੀ ਜ਼ਰੂਰ ਲਿਖਿਓ। ਤੁਸੀਂ ਦੇਖ ਰਹੇ ਹੋ ਪੰਜਾਬ ਖਬਰਨਾਮਾ ਤੇ ਮੈਂ ARUN KURALI।